ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੇ ਜਨਮ ਦੀ ਖੁਸ਼ੀ ਦੇ ਵਿੱਚ ਮੈਂ ਕੁਝ ਲਾਈਨਾਂ ਕਵਿਤਾ ਦੀਆਂ ਲਿਖੀਆਂ ਹਨ, ਜੋ ਮੈਂ ਆਪ ਜੀ ਦੇ ਰੂਬਰੂ ਕਰ ਰਹੀ ਹਾਂ। ਗੁਰਪੁਰਬ ਤੇ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਕਵਿਤਾ ਹੈ ਨਾਨਕ। ਚੌਦਾਂ ਸੌ ਤੇ ਸੱਠ ਵਿੱਚ ਨੌ ਪੈ ਗਏ, ਭਾਗਾਂ ਵਾਲਾ ਸੀ ਸੋਹਣਾ ਸਾਲ ਆਇਆ। ਮਾਤਾ ਤ੍ਰਿਪਤਾ ਦੀ ਕੁੱਖ ਚੋਂ ਜਨਮ ਲੈ ਕੇ ਪਿਤਾ ਕਾਲੂ ਦੇ ਘਰ ਇੱਕ ਲਾਲ ਆਇਆ। ਦਾਈ ਦੌਲਤਾਂ ਵੇਖ ਨਿਹਾਲ ਹੋ ਗਈ, ਰਾਏ ਭੋਏ ਤਲਵੰਡੀ ਵਿੱਚ ਬਾਲ ਆਇਆ। ਸੁਣ ਲਈ ਪੁਕਾਰ ਦਾਤਾਰ ਨੇ ਜਾਂ ਲੈ ਕੇ ਰਹਿਮਤਾਂ ਬਾ ਕਮਾਲ ਆਇਆ। ਅਕਾਲ ਪੁਰਖ ਦਾ ਜਦੋਂ ਫੁਰਮਾਨ ਹੋਇਆ, ਵਾਲੀ ਜਗਤ ਦਾ ਆਇਆ ਸੀ ਗੁਰੂ ਨਾਨਕ। ਨਾ ਹਮ ਹਿੰਦੂ ਨਾ ਮੁਸਲਮਾਨ ਕਹਿ ਕੇ ਤੀਜਾ ਪੰਥ ਚਲਾਇਆ ਸੀ ਗੁਰੂ ਨਾਨਕ। ਆਪਣੇ ਚੇਲੇ ਨੂੰ ਥਾਪ ਕੇ ਗੁਰੂ ਦੂਜਾ, ਗੁਰਗੱਦੀ ਦੀ ਰੀਤ ਚਲਾਈ ਉਸਨੇ। ਗੁਰੂ ਅੰਗਦ ਨੂੰ ਆਪਣਾ ਅੰਗ ਕਹਿ ਕੇ ਡੋਰੀ ਲਹਿਣੇ ਦੇ ਹੱਥ ਫੜਾਈ ਉਸਨੇ। ਇੱਕ ਓੰਕਾਰ ਵਿੱਚੋਂ ਸਭ ਕੁਝ ਉਪਜਿਆ ਏ, ਪੱਟੀ ਪਾਂਧੇ ਦੇ ਤਾਈਂ ਪੜ੍ਹਾਈ ਉਸਨੇ। ਆਦਿ ਗ੍ਰੰਥ ਦੇ ਲਈ ਸ਼ਬਦ ਤਿਆਰ ਕਰਕੇ ਸ਼ਬਦ ਗੁਰੂ ਦੀ ਨੀਂਹ ਰਖਾਈ ਉਸਨੇ।
ਊਚ ਨੀਚ ਦਾ ਭੇਦ ਮਿਟਾਉਣ ਦੇ ਲਈ ਇਸ ਸੰਸਾਰ ਵਿੱਚ ਆਏ ਸੀ ਗੁਰੂ ਨਾਨਕ। ਕਿਰਤ ਕਰਨ ਤੇ ਵੰਡ ਕੇ ਛਕਣ ਦੇ ਲਈ ਸੋਹਣੇ ਪਾਠ ਪੜ੍ਹਾਏ ਸੀ ਗੁਰੂ ਨਾਨਕ। ਗੁਰੂ ਨਾਨਕ ਦਾ ਮਿਸ਼ਨ ਹੈ ਬਹੁਤ ਹੀ ਉੱਚਾ, ਜਿਹੜਾ ਸਾਰੇ ਸੰਸਾਰ ਵਿੱਚ ਚੱਲ ਰਿਹਾ ਏ। ਬੂਟਾ ਸਿੱਖੀ ਦਾ ਲਾਇਆ ਉਸ ਆਪ ਹੱਥੀਂ, ਫਲੀ ਭੂਤ ਹੋ ਕੇ ਵੇਖੋ ਫਲ ਰਿਹਾ ਏ। ਮੰਦਾ ਬੋਲ ਵੀ ਔਰਤ ਨੂੰ ਬੋਲਣਾ ਨਹੀਂ, ਘਰ ਘਰ ਸੰਦੇਸ਼ ਇਹ ਘੱਲ ਰਿਹਾ ਏ। ਜੋ ਬ੍ਰਹਿਮੰਡ ਬਾਰੇ ਬਾਬੇ ਕਿਹਾ ਉਦੋਂ, ਸਿੱਕਾ ਅੱਜ ਵਿਗਿਆਨ ਵਿੱਚ ਚੱਲ ਰਿਹਾ ਏ। ਧੁੰਦਾਂ ਮਿਟ ਗਈਆਂ, ਜੱਗ ਤੇ ਹੋਇਆ ਚਾਨਣ। ਧੁੰਦਾਂ ਮਿਟ ਗਈਆਂ, ਜੱਗ ਤੇ ਹੋਇਆ ਚਾਨਣ। ਐਸਾ ਨੂਰ ਬਣ ਕੇ ਆਇਆ ਗੁਰੂ ਨਾਨਕ, ਮੱਲੀ ਜਗਤ ਜਲੰਦੇ ਨੂੰ ਠਾਰ ਦਿੱਤਾ। ਠੰਡ ਧੁਰੋਂ ਲੈ ਕੇ ਆਇਆ ਗੁਰੂ ਨਾਨਕ। ਧੁੰਦਾਂ ਮਿਟ ਗਈਆਂ, ਜੱਗ ਤੇ ਹੋਇਆ ਚਾਨਣ। ਐਸਾ ਨੂਰ ਬਣ ਕੇ ਆਇਆ ਗੁਰੂ ਨਾਨਕ, ਮੱਲੀ ਜਗਤ ਜਲੰਦੇ ਨੂੰ ਠਾਰ ਦਿੱਤਾ। ਠੰਡ ਧੁਰੋਂ ਲੈ ਕੇ ਆਇਆ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਸੰਦੇਸ਼ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਆਪ ਸਾਰਿਆਂ ਨਾਲ ਸਾਂਝਾ ਕੀਤਾ ਹੈ। ਕੋਸ਼ਿਸ਼ ਕਰੀਏ ਕਿ ਗੁਰੂ ਸਾਹਿਬ ਜੀ ਦੇ ਪੂਰਨਿਆਂ ਤੇ ਚੱਲ ਕੇ ਇਸ ਜਗਤ ਜਲੰਦੇ ਦੀ ਗਰਮੀ ਨੂੰ, ਦੁੱਖਾਂ ਨੂੰ, ਮੁਸੀਬਤਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।